ਕਾਂਗਰਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਅਦਬੀਆਂ ਤੇ ਸਿਆਸਤ ਕਰਨ ਵਾਲੀ ਕਾਂਗਰਸ ਮੁਰਦਾਬਾਦ, ਮੁਰਦਾਬਾਦ।
ਓਏ ਪਿੱਛੇ ਨੂੰ ਆ ਜਾਓ ਓਏ,
ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਅਦਬੀਆਂ ਤੇ ਸਿਆਸਤ ਕਰਨ ਵਾਲੇ ਮੁਰਦਾਬਾਦ, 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 ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜ਼ਿਲ੍ਹਾ ਨਵਾਂਸ਼ਹਿਰ ਦੇ ਅਕਾਲੀ ਦਲ ਦੇ ਜ਼ਿਲ੍ਹਾ ਜਥੇਦਾਰ ਅਤੇ ਕੋਰ ਕਮੇਟੀ ਮੈਂਬਰ ਨੇ ਆਪਣੇ ਵਰਕਰਾਂ ਦੇ ਨਾਲ ਚੰਡੀਗੜ੍ਹ ਰੋਡ ਤੇ ਕਾਂਗਰਸ ਪਾਰਟੀ ਦੇ ਦਫ਼ਤਰ ਸਾਹਮਣੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਰਾਹੁਲ ਗਾਂਧੀ, ਰਾਜਾ ਵੜਿੰਗ ਅਤੇ ਪ੍ਰਤਾਪ ਬਾਜਵਾ ਦਾ ਪੁਤਲਾ ਫੂਕਿਆ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਪੁਤਲਾ ਫੂਕਣ ਉਪਰੰਤ ਕੋਰ ਕਮੇਟੀ ਮੈਂਬਰ ਤੇ ਜ਼ਿਲ੍ਹਾ ਜਥੇਦਾਰ ਨੇ ਕਿਹਾ ਕਿ ਵਿਧਾਨ ਸਭਾ ਦੇ ਵਿੱਚ ਕਾਂਗਰਸ ਪਾਰਟੀ ਦੇ ਐਮਐਲਏ ਪ੍ਰਗਟ ਸਿੰਘ ਨੇ ਜੋ ਕਿਹਾ, ਉਹੀ ਗੱਲ ਅਸੀਂ ਪਿਛਲੇ ਦਸ ਸਾਲਾਂ ਤੋਂ ਕਹਿ ਰਹੇ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਵਿੱਚ ਕੋਈ ਰਾਜਨੀਤਿਕ ਤੌਰ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਉਹਨਾਂ ਕਿਹਾ ਕਿ ਵਿਰੋਧੀ ਪਾਰਟੀਆਂ ਅਕਾਲੀ ਦਲ ਨੂੰ ਬਦਨਾਮ ਕਰਨਾ ਚਾਹੁੰਦੀ ਹੈ। ਅਕਾਲੀ ਦਲ ਦਾ ਬੇਅਦਬੀਆਂ ਨਾਲ ਕੋਈ ਮਤਲਬ ਨਹੀਂ, ਨਾ ਹੀ ਅਕਾਲੀ ਦਲ ਬੇਅਦਬੀਆਂ ਕਰ ਸਕਦਾ ਹੈ।
ਅੱਜ ਅਸੀਂ ਕਾਂਗਰਸ ਪਾਰਟੀ ਦਾ ਪੁਤਲਾ ਜਿਹੜਾ ਫੂਕਿਆ ਹੈ, ਉਹ ਇਸ ਕਰਕੇ ਫੂਕਿਆ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਦੇ ਉੱਤੇ ਲਗਾਤਾਰ ਜਿਹੜੀ ਸਿਆਸਤ ਹੋ ਰਹੀ ਹੈ ਔਰ ਉਹ ਗੱਲ ਜੱਗ ਜ਼ਾਹਰ ਕੀਤੀ ਹੈ ਸਰਦਾਰ ਪ੍ਰਗਟ ਸਿੰਘ ਜੀ ਐਮਐਲਏ ਜਿਹੜੇ ਨੇ ਜਲੰਧਰ ਕੈਂਟ ਤੋਂ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਜਿਹੜੀ ਗੱਲ ਬੋਲੀ ਹੈ। ਅਸੀਂ ਤਾਂ ਪਿਛਲੇ ਦਸ ਸਾਲ ਤੋਂ ਗੱਲ ਕਹਿ ਰਹੇ ਹਾਂ ਕਿ ਰਾਜਨੀਤਿਕ ਤੌਰ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਗੁਰੂ ਗ੍ਰੰਥ ਸਾਹਿਬ ਜੀ ਦਾ ਵਿਸ਼ਾ ਹੈ, ਕਿਉਂਕਿ ਸਾਡੇ ਹਾਜ਼ਰ ਗੁਰੂ ਨੇ, ਸਾਡਾ ਇਸ਼ਟ ਨੇ, ਸਾਡੇ ਲਈ ਰੱਬ ਨੇ, ਕਿਉਂਕਿ ਅਸੀਂ ਉਹਨਾਂ ਨੂੰ ਹਾਜ਼ਰ ਗੁਰੂ ਦੇ ਤੌਰ ਦੇ ਉੱਤੇ ਮੰਨਦੇ ਹਾਂ। ਸਾਨੂੰ ਹੁਕਮ ਹੈ ਹਰ ਸਿੱਖ ਸਿੱਖਾਂ ਨੂੰ, ਹਰ ਸਿੱਖ ਨੂੰ ਹੁਕਮ ਹੈ, ਬਲਕਿ ਦੂਜੇ ਜਿਹੜੇ ਕਮਿਊਨਿਟੀਆਂ ਦੇ ਲੋਕ ਨੇ ਉਹ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਜਿਹੜਾ ਆ ਉਹ ਦਿਲੋਂ ਕਰਦੇ ਨੇ, ਔਰ ਇਸ ਵਿਸ਼ੇ ਦੇ ਉੱਤੇ ਰਾਜਨੀਤੀ ਨਹੀਂ ਸੀ ਹੋਣੀ ਚਾਹੀਦੀ। ਲਗਾਤਾਰ ਪੰਜ ਸਾਲ ਜਦੋਂ ਸਤਾਰਾਂ ਤੋਂ ਬਾਈ ਤੱਕ ਕਾਂਗਰਸ ਦੀ ਗਵਰਨਮੈਂਟ ਰਹੀ ਹੈ, ਸਰਦਾਰ ਪ੍ਰਗਟ ਸਿੰਘ ਜੀ ਨੇ ਗੱਲ ਜੱਗ ਜ਼ਾਹਰ ਕਰਤੀ ਜਿਹੜੀ ਅਸੀਂ ਲਗਾਤਾਰ ਕਹਿੰਦੇ ਰਹੇ ਕਿ ਜਾਂਚ ਦਾ ਵਿਸ਼ਾ ਜਿਹੜਾ ਉਹ ਸਹੀ ਪਾਸੇ ਨਹੀਂ ਜਾ ਰਿਹਾ, ਕਿਉਂਕਿ ਜੇ ਸਹੀ ਤਰੀਕੇ ਨਾਲ ਜਾਂਚ ਹੋਈ ਹੁੰਦੀ ਤਾਂ ਅੱਜ ਦੋਸ਼ੀ ਅੰਦਰ ਹੁੰਦੇ। ਔਰ ਉਹ ਜਾਂਚ ਜਿਹੜੀ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕਰਕੇ ਕੀਤੀ ਜਾਂਦੀ ਰਹੀ। ਲਗਾਤਾਰ ਇਸ ਵਿਸ਼ੇ ਦੇ ਉੱਤੇ ਸਿਆਸਤ ਚੱਲਦੀ ਰਹੀ, ਕਿਉਂਕਿ ਕਾਂਗਰਸ ਉਸ ਵੇਲੇ ਆਪਣਾ ਮੁੱਖ ਵਿਰੋਧੀ punjab ਦੇ ਵਿੱਚ ਅਕਾਲੀ ਦਲ ਨੂੰ ਹੀ ਮੰਨਦੀ ਸੀ। ਅਕਾਲੀ ਦਲ ਨੂੰ ਬਦਨਾਮ ਕਰਨ ਦੇ ਲਈ, ਅਕਾਲੀ ਦਲ ਨੂੰ ਸੱਤਾ ਤੋਂ ਦੂਰ ਕਰਨ ਦੇ ਲਈ ਇਹ ਸਾਰੀ ਜਿਹੜੀ ਪਲੈਨਿੰਗ ਆ ਕਾਂਗਰਸ ਦੇ ਵੱਡੇ ਲੀਡਰਾਂ ਵੱਲੋਂ ਉਸ ਵੇਲੇ ਹੁੰਦੀ ਰਹੀ, ਕਿਉਂਕਿ ਉਹ ਸਰਕਾਰ ਦੇ ਵਿੱਚ ਸਨ। ਸਰਦਾਰ ਪ੍ਰਗਟ ਸਿੰਘ ਨੇ ਗੱਲ ਬਿਲਕੁਲ ਕਲੀਅਰ ਕੀਤੀ ਹੈ ਕਿ ਦੋ ਧੜੇ ਸਨ, ਇੱਕ ਧੜਾ ਕਹਿੰਦਾ ਸੀ ਜਾਂਚ ਇਸ ਪਾਸੇ ਜਾਣੀ ਚਾਹੀਦੀ ਆ, ਦੂਜਾ ਕਹਿੰਦਾ ਸੀ ਇਸ ਪਾਸੇ ਜਾਣੀ ਚਾਹੀਦੀ ਆ। ਜਿਵੇਂ ਉਹਨਾਂ ਨੂੰ ਸਿਆਸੀ ਤੌਰ ਤੇ ਚੰਗਾ ਲੱਗਦਾ ਸੀ ਉਵੇਂ ਦੀ ਰਾਜਨੀਤੀ ਹੁੰਦੀ ਸੀ, ਉਵੇਂ ਦਾ ਅਫਸਰਾਂ ਤੋਂ ਲਿਖਾਇਆ ਜਾਂਦਾ ਸੀ, ਉਵੇਂ ਦੀ ਡਿਕਟੇਸ਼ਨ ਹੁੰਦੀ ਸੀ, ਉਵੇਂ ਦੀਆਂ ਸਿੱਟਾਂ ਬਣਦੀਆਂ ਸੀ, ਉਵੇਂ ਦੇ ਕਮਿਸ਼ਨ ਬਿਠਾਲੇ ਜਾਂਦੇ ਸੀ। ਸੋ ਇਹ ਗੱਲ ਬੇਸ਼ੱਕ ਮੈਂ ਇਹ ਗੱਲ ਵੀ ਬਿਲਕੁਲ ਕਲੀਅਰ ਕਰ ਦੇਣੀ ਚਾਹੁੰਦਾ ਕਿ ਕੱਲੀ ਕਾਂਗਰਸ ਵੀ ਇਸ ਗੱਲ 'ਚ ਕਸੂਰਵਾਰ ਨਹੀਂ, ਕਸੂਰਵਾਰ ਬਰਾਬਰ ਦੇ ਝਾੜੂ ਵਾਲੇ ਵੀ ਆ। ਜੇ ਅਸੀਂ ਉਹਨਾਂ ਨੂੰ ਕਹਿ ਦਈਏ ਵੀ ਅਸੀਂ ਕੱਲਾ ਕਾਂਗਰਸ ਦਾ ਪੁਤਲਾ ਫੂਕਿਆ, ਤੁਸੀਂ ਇੱਕ ਗੱਲ ਸਾਰੇ ਹੀ, ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਚਾਹੇ ਤੁਸੀਂ ਕਿਸੇ ਵੀ ਕਮਿਊਨਿਟੀ ਨਾਲ ਸੰਬੰਧ ਰੱਖਦੇ ਹੋ, ਕਿ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ ਕਰਾਉਣੀ ਤਾਂ ਬੜੀ ਦੂਰ ਦੀ ਗੱਲ ਹੈ, ਕੋਈ ਸੋਚ ਵੀ ਸਕਦਾ ਤੁਹਾਡੇ ਚੋਂ? ਮੈਨੂੰ ਨਹੀਂ ਲੱਗਦਾ ਕੋਈ ਨਹੀਂ ਸੋਚ ਸਕਦਾ। ਸੋ ਕਦੇ ਵੀ ਇਹ ਗੱਲ ਨਹੀਂ ਹੋ ਸਕਦੀ, ਕਿਉਂਕਿ ਇਹ ਉਹਨਾਂ ਲੋਕਾਂ ਨੇ ਸੋਚਿਆ ਜਿਹੜੇ punjab ਤੋਂ ਬਾਹਰੋਂ ਆਏ ਸੀ। ਦੋ ਹਜ਼ਾਰ ਚੌਦਾਂ ਦੇ ਵਿੱਚ ਆਮ ਆਦਮੀ ਪਾਰਟੀ punjab 'ਚ ਐਂਟਰ ਹੁੰਦੀ ਆ ਤੇ ਬੇਅਦਬੀਆਂ ਦਾ ਦੌਰ ਕਦੋਂ ਸ਼ੁਰੂ ਹੋਇਆ? ਉਸ ਤੋਂ ਪਹਿਲਾਂ ਕਦੇ ਤੁਸੀਂ ਸੁਣਿਆ ਸੀ ਵੀ ਬੇਅਦਬੀ ਹੋਈ ਆ, ਕੀ ਹੋਇਆ? ਇਹ ਗਿਣੀ ਮਿੱਥੀ ਸਾਜ਼ਿਸ਼ ਜੇ ਬਹੁਤ ਬਰੀਕੀ ਨਾਲ ਜਾਂਚ ਹੋਵੇ, ਮੈਂ ਇੱਕ ਗੱਲ ਗਾਰੰਟੀ ਨਾਲ ਕਹਿ ਸਕਦਾ ਝਾੜੂ ਪਾਰਟੀ ਵਾਲੇ ਦੇ ਵਿੱਚ ਬਹੁਤ ਵੱਡੇ ਕਸੂਰਵਾਰ ਲੱਭਣਗੇ, ਕਿਉਂਕਿ ਮਲੇਰਕੋਟਲੇ 'ਚ ਪਾਵਨ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ, ਉਹਨਾਂ ਦੇ ਐਮਐਲਏ ਨੂੰ ਸਜ਼ਾ ਵੀ ਹੋਈ, ਉਹਨੂੰ ਟਿਕਟ ਦੇ ਦਿੱਤੀ ਦਿੱਲੀੋਂ ਲਿਜਾ ਕੇ। ਕਿਤੇ ਨਾ ਕਿਤੇ ਨਹੀਂ ਮੈਂ ਬਲਕਿ ਇਹ ਦਾਅਵੇ ਨਾਲ ਕਹਿ ਸਕਦਾ ਝਾੜੂ ਪਾਰਟੀ ਦਾ ਇਹਦੇ ਵਿੱਚ ਹੱਥ ਹੋ ਸਕਦਾ, ਪਰ ਕਾਂਗਰਸ ਨੇ ਆਪਣਾ ਰਾਜਨੀਤਿਕ ਮਫਾਦ, ਕਿਉਂਕਿ ਉਸ ਵੇਲੇ ਮੁੱਖ ਵਿਰੋਧੀ ਅਕਾਲੀ ਸਨ ਸਟੇਟ ਦੇ ਵਿੱਚ, ਅਕਾਲੀਆਂ ਨੂੰ ਕਮਜ਼ੋਰ ਕਰਨ ਦੇ ਲਈ ਉਹਨਾਂ ਨੇ ਰਾਜਨੀਤੀ ਅਪਣਾਈ ਔਰ ਜਾਂਚ ਨੂੰ ਉਸ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਵੀ punjab ਦੇ ਵਿੱਚੋਂ ਅਕਾਲੀ ਦਲ ਨੂੰ ਦੂਰ ਕੀਤਾ ਜਾਵੇ। ਪਰ ਮੈਂ ਇੱਕ ਗੱਲ ਬੜੀ ਕਲੀਅਰ ਕਹਿ ਦੇਣੀ ਚਾਹੁੰਦਾ, ਅਸੀਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਵੀ ਜੋ ਕੁਝ ਹੋ ਸਕਦਾ ਸੀ ਨਤਮਸਤਕ ਹੋ ਕੇ ਉਹ ਕਰ ਲਿਆ, ਪਰ ਜਿਹੜੇ ਦੋਖੀ ਲੋਕ ਨੇ ਜਿਨ੍ਹਾਂ ਨੇ ਰਾਜਨੀਤੀ ਕੀਤੀ ਆ, ਚਾਹੇ ਉਹ ਕਾਂਗਰਸ ਨੇ ਚਾਹੇ ਅੱਜ ਝਾੜੂ ਵਾਲੇ ਵੀ ਕਰ ਰਹੇ ਨੇ, ਅੱਜ ਵੀ ਹੋ ਰਹੀ ਹੈ, ਇਹ ਗੁਰੂ ਦੇ ਘਰ ਜਾ ਕੇ ਲੇਖਾ ਦੇਣਾ ਪੈਣਾ ਉਹਨਾਂ ਨੂੰ ਇੱਕ ਦਿਨ।
ਅਗਲੀ ਰਣਨੀਤੀ ਕੀ ਹੋਏਗੀ ਇਸ ਵਾਰ?
ਦੇਖੋ, ਅਸੀਂ ਤਾਂ ਬੜੇ ਨਿਰਪੱਖ ਆ ਕਿ ਜਾਂਚ ਨਿਰਪੱਖ ਹੋਣੀ ਚਾਹੀਦੀ ਹੈ। ਕਸੂਰਵਾਰ ਕੋਈ ਵੀ ਹੋਵੇ, ਉਸ ਕਸੂਰਵਾਰ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਸਮਰਪਣ ਹੋ ਜਾਂਦੇ ਹੋ, ਕੋਈ ਤੁਹਾਡਾ ਇਸ਼ਟ ਹੈ, ਜੇ ਉਹਦਾ ਹੀ ਸਤਿਕਾਰ ਨਹੀਂ, ਫਿਰ ਸਾਡਾ ਦੁਨੀਆ ਤੇ ਜੀਣ ਦਾ ਵੀ ਕੋਈ ਹੱਕ ਨਹੀਂ। ਪਰ ਲਗਾਤਾਰ ਦਸ ਸਾਲ ਤੋਂ ਰਾਜਨੀਤੀ ਹੁੰਦੀ ਹੈ ਔਰ ਇਹ ਰਾਜਨੀਤੀ ਬੰਦ ਹੋਣੀ ਚਾਹੀਦੀ ਹੈ। ਜੋ ਸਹੀ ਸੋਚ ਹੈ ਉਹਨੂੰ ਲੈ ਕੇ ਚੱਲਣਾ ਚਾਹੀਦਾ, ਸਹੀ ਸੋਚ ਲੈ ਕੇ ਕੋਈ ਵੀ ਨਹੀਂ ਤੁਰ ਰਿਹਾ।
ਤੇ ਆਮ ਆਦਮੀ ਪਾਰਟੀ ਤਾਂ ਇਹ ਗੱਲ ਕਹਿ ਰਹੀ ਸੀ ਕਿ ਜੀ ਕਿ ਸੈਸ਼ਨ ਦੇ ਵਿੱਚ ਬਚਾਉਂਦੀ ਸੀ, ਅਕਾਲੀ ਕਾਂਗਰਸ ਨੂੰ ਬਚਾਉਂਦੇ ਸੀਗੇ। ਪ੍ਰਗਟ ਸਿੰਘ ਜੀ ਨੇ ਜਿਹੜੀ
ਜਿੱਡਾ ਜਿੱਡਾ ਵੱਡਾ ਝੂਠਾ ਮੁੱਖ ਮੰਤਰੀ punjab ਨੂੰ ਇਸ ਟਰਮ 'ਚ ਮਿਲਿਆ, ਮੈਨੂੰ ਲੱਗਦਾ ਸਤਾਰਾਂ ਸਾਲਾਂ ਦੇ ਵਿੱਚ ਕਿਸੇ ਨੇ ਇੰਨੀ ਮਾੜੀ ਰਾਜਨੀਤੀ ਨਹੀਂ ਕੀਤੀ। ਦੇਖੋ, ਸਟੇਜ ਦਾ ਕਲਾਕਾਰ ਹੋਣਾ, ਵੱਧ ਗੱਲਾਂ ਕਰਨੀਆਂ ਕੋਈ ਵੀ ਕਰ ਸਕਦਾ, ਠੀਕ ਹੈ, ਉਹਨੂੰ ਗੱਲਾਂ ਜਚਾਉਣੀਆਂ ਆਉਣੀਆਂ ਨੇ ਮਾਈਕ ਦੇ ਉੱਤੇ ਖੜ ਕੇ। ਵਿਧਾਨ ਸਭਾ ਦੇ ਅੰਦਰ ਵੀ ਜਦੋਂ ਕੋਈ ਦੂਜੀਆਂ ਪਾਰਟੀਆਂ ਵਾਲੇ ਬੋਲਦੇ ਨੇ ਤੇ ਉਹਨਾਂ ਤੋਂ ਕੈਮਰਾ ਦੂਰ ਕਰ ਲਿਆ ਜਾਂਦਾ, ਉਹਨਾਂ ਤੋਂ ਮਾਈਕ ਦੂਰ ਕਰ ਲਿਆ ਜਾਂਦਾ। ਤੁਸੀਂ ਤੁਸੀਂ ਮੈਨੂੰ ਦੱਸੋ, ਆਪਾਂ ਲੋਕਤੰਤਰ ਦੇ ਵਿੱਚ ਜੀਂਦੇ ਹਾਂ, ਵਿਧਾਨ ਸਭਾ ਦੇ ਵਿੱਚ ਚੁਣ ਕੇ ਨੁਮਾਇੰਦੇ ਭੇਜਦੇ ਹਾਂ, ਤੇ ਜੇ ਕੋਈ ਨੁਮਾਇੰਦਾ ਸਰਦਾਰ ਪ੍ਰਤਾਪ ਸਿੰਘ ਬਾਜਵਾ, ਓਏ ਬਾਜਵਾ, ਕਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਇਦਾਂ ਬੋਲਦੇ ਦੇਖਿਆ ਸੀ ਤੁਸੀਂ? ਸਤਿਕਾਰ 'ਚ ਸਰਦਾਰ ਜੀ ਕਹਿ ਕੇ ਹਰੇਕ ਨੂੰ ਗੱਲ ਕਰਦੇ ਸੀ, ਉਹ ਅੱਖ ਨੀਵੀਂ ਕਰਕੇ ਗੱਲ ਕਰ। ਇੱਕ ਮੁੱਖ ਮੰਤਰੀ ਦੀ ਕ੍ਰੈਡੀਬਿਲਟੀ ਘਟਾਈ ਜਾ ਰਹੀ ਹੈ, ਉਸ ਕੁਰਸੀ ਦਾ ਸਤਿਕਾਰ ਜਿਹੜਾ ਉਹ ਘਟਾਇਆ ਜਾ ਰਿਹਾ। ਇਹੋ ਜਿਹੀਆਂ ਗੱਲਾਂ ਸੋਭਾ ਨਹੀਂ ਦਿੰਦੀਆਂ। ਉੱਥੇ ਬੋਲਣ ਦਾ ਹਰੇਕ ਨੂੰ ਅਧਿਕਾਰ ਹੈ, ਬੋਲਣ ਦੇਣਾ ਚਾਹੀਦਾ। ਜਿੰਨੇ ਮਾੜੀ ਸੋਚ ਵਾਲਾ ਮੁੱਖ ਮੰਤਰੀ punjab ਨੂੰ ਇਸ ਟਰਮ 'ਚ ਮਿਲਿਆ, ਕਦੇ ਨਹੀਂ ਮਿਲਿਆ।
ਪ੍ਰਧਾਨ ਪ੍ਰਧਾਨ ਜੀ ਪ੍ਰਧਾਨ ਜੀ ਕੱਲ ਡਿਬੇਟ ਪ੍ਰਸਤਾਵ ਇਸ ਲਈ ਲੈ ਕੇ ਆਏ ਸੀਗੇ ਕਿ ਜਿਹੜੇ ਵੀ ਪਵਿੱਤਰ ਗ੍ਰੰਥ ਹੈ ਸਾਰੇ ਹੀ, ਗੁਰੂ ਗ੍ਰੰਥ ਸਾਹਿਬ ਜੀ ਹੋਵੇ ਜਾਂ ਹੋਰ ਵੀ ਹੋ ਗਈ ਹੈ।
ਮੇਰੇ ਮੈਂ ਅਰਦਾਸ ਕਰਦਾ ਅੱਗੇ ਤੋਂ ਬਿਨਾਂ ਮਿਲੇ। ਦੋ ਹਜ਼ਾਰ ਸੋਲਾਂ 'ਚ ਅਕਾਲੀ ਸਰਕਾਰ ਵੀ ਲਿਆਈ ਸੀ ਜੀ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਗੱਲ ਤਾਂ ਪੂਰੀ ਸੁਣ ਲਓ। ਤੁਹਾਡੀ ਜਿਹੜੀ ਇੱਕ ਲੌਤੀ ਮੈਂਬਰ ਹੈਗੀ ਮਜੀਠੀਆ ਸਾਹਿਬ ਦੀ ਵਾਈਫ, ਉਹ ਕਿਉਂ ਨਹੀਂ ਉਸ ਦਿਨ ਆਈ ਜੀ? ਕਿਉਂਕਿ ਉਹ ਤਾਂ ਉੱਥੇ ਵੀ ਸੈਸ਼ਨ ਦੇ ਵਿੱਚ ਵੀ ਇਹ ਸਵਾਲ ਕੀਤਾ ਗਿਆ ਕਿ ਕਿ ਅੱਜ ਸੈਸ਼ਨ ਚੱਲਦਾ ਪਿਆ, ਬੇਅਦਬੀ ਦੇ ਉੱਪਰ ਚੱਲਦਾ ਪਿਆ, ਤਾਂ ਤੁਸੀਂ ਤੁਹਾਡੀ ਮੈਡਮ ਕਿਉਂ ਨਹੀਂ ਉੱਥੇ ਸੀਗੇ ਜੀ? ਇਹ ਵੀ ਤਾਂ ਇੱਕ ਸਵਾਲ ਹੈ ਜੀ।
ਦੇਖੋ, ਇਹ ਕਈ ਵਾਰ ਕਈ ਮਜਬੂਰੀਆਂ ਵੀ ਹੁੰਦੀਆਂ ਨੇ, ਜੇ ਨਹੀਂ ਜਾ ਸਕੇ, ਮੈਨੂੰ ਨਹੀਂ ਪਤਾ ਕਿਉਂ ਨਹੀਂ ਗਏ। ਮੈਂ ਜੇ ਨਹੀਂ ਗਏ, ਜਾਣਾ ਚਾਹੀਦਾ ਸੀ, ਮੈਂ ਵੀ ਕਹਿੰਦਾ ਜਾਣਾ ਚਾਹੀਦਾ ਸੀ, ਪਰ ਉਹਦਾ ਕੀ ਵਿਸ਼ਾ, ਕਿਉਂ ਨਹੀਂ ਗਏ, ਇਹਦੇ ਬਾਰੇ ਮੈਂ ਟਿੱਪਣੀ ਨਹੀਂ ਕਰਨੀ ਚਾਹੁੰਦਾ, ਕਿਉਂਕਿ ਕਈ ਹਾਲਾਤ ਇਵੇਂ ਦੇ ਨੇ, ਤੁਸੀਂ ਵੀ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਦੇ ਹੋ। ਪਰ ਜਿਹੜੀ ਗੱਲ ਬਿੱਲ ਦੀ ਹੈ, ਬਿੱਲ ਦੋ ਹਜ਼ਾਰ ਸੋਲਾਂ ਚ ਪਹਿਲਾਂ ਇਹ ਬਿੱਲ ਆ ਗਿਆ ਸੀ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਬੇਅਦਬੀਆਂ ਦੇ ਉੱਤੇ ਸਜ਼ਾ ਦੇਣ ਲਈ ਪ੍ਰਬੰਧ ਬਿੱਲ ਲਿਆਂਦਾ ਸੀ, ਲੇਕਿਨ ਇਹਨਾਂ ਨੇ ਜਿਹੜਾ ਬਿੱਲ ਲਿਆਂਦਾ, ਅਸੀਂ ਕਹਿੰਦੇ ਹਾਂ ਬਿੱਲ ਆਉਣਾ ਚਾਹੀਦਾ, ਲੇਕਿਨ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਦਰਜਾ ਹੈ ਬਹੁਤ ਉੱਪਰ ਹੈ, ਉਹਦੇ ਸਤਿਕਾਰ 'ਚ ਰੱਖ ਕੇ ਉਹ ਬਿੱਲ ਲਿਆਉਣਾ ਚਾਹੀਦਾ ਹੈ, ਨਾ ਕਿ ਸਿਰਫ ਰਾਜਨੀਤੀ ਨੂੰ ਕੈਸ਼ ਕਰਨ। ਠੀਕ।
ਪਾਰਟੀ ਦੇ ਵਿਰੁੱਧ ਅਹ, ਅਸੀਂ ਅਹ, ਪ੍ਰਦਰਸ਼ਨ ਕੀਤਾ ਹੈ ਤੇ ਕਾਂਗਰਸ ਦਾ ਪੁਤਲਾ ਫੂਕਿਆ ਹੈ, ਕਿਉਂਕਿ ਜੋ ਅਕਾਲੀ ਦਲ ਕਦੋਂ ਦਾ ਕਹਿੰਦਾ ਆ ਰਿਹਾ ਹੈ ਤੇ ਕਦੋਂ ਦਾ ਮੰਗ ਕਰਦਾ ਆ ਰਿਹਾ ਹੈ ਕਿ ਜੋ ਬੇਅਦਬੀਆਂ ਦੇ ਦੋਸ਼ੀ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਰ ਕਾਂਗਰਸ ਦੇ ਆਪਣੇ ਹੀ ਸਾਬਕਾ ਵਜ਼ੀਰ ਤੇ ਸੀਨੀਅਰ ਐਮਐਲਏ ਸਰਦਾਰ ਪ੍ਰਗਟ ਸਿੰਘ, ਉਹਨਾਂ ਨੇ ਖੁਦ ਹੀ ਅਸੈਂਬਲੀ ਦੇ ਵਿੱਚ ਮੰਨ ਲਿਆ ਕਿ ਕਾਂਗਰਸ ਦਾ ਇੱਕ ਧੜਾ ਇਸ ਦਾ ਹੱਲ ਲੱਭਣ ਦੀ ਬਜਾਏ ਇਸ ਨੂੰ ਸਿਆਸੀ ਤੌਰ ਤੇ ਇਹਦੀਆਂ ਰੋਟੀਆਂ ਸੇਕਣੀਆਂ ਚਾਹੁੰਦਾ ਸੀ ਤੇ ਇਹਨੂੰ ਲੰਬਾ ਸਿਆਸੀ ਮੁੱਦਾ ਬਣਾ ਕੇ ਇਹਦਾ ਫਾਇਦਾ ਲੈਣਾ ਚਾਹੁੰਦਾ ਸੀ। ਮੈਂ ਸਮਝਦਾ ਹਾਂ ਕਿ ਇਹ ਤੋਂ ਸ਼ਰਮਨਾਕ ਗੱਲ ਕੋਈ ਨਹੀਂ ਹੋ ਸਕਦੀ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਤੱਖ ਗੁਰੂ ਮੰਨਦੇ ਹਾਂ। ਸਾਨੂੰ ਦਸਵੇਂ ਪਾਤਸ਼ਾਹ ਦਾ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਸੋ ਅਸੀਂ ਇਸ ਜੋ ਕਾਂਗਰਸ ਦੀ ਕਾਰਵਾਈ ਰਹੀ ਹੈ ਉਹਦੀ ਨਿੰਦਿਆ ਵੀ ਕਰਦੇ ਹਾਂ, ਉਹਦੇ ਖਿਲਾਫ ਪ੍ਰਦਰਸ਼ਨ ਵੀ ਕੀਤਾ ਹੈ ਤੇ ਇੱਥੇ ਪੁਤਲਾ ਵੀ ਫੂਕਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲੀ ਦਲ ਯੂਥ ਵਿੰਗ ਵੱਲੋਂ ਜੋ ਕਾਂਗਰਸ ਪਾਰਟੀ ਦਾ ਪੁਤਲਾ ਫੂਕਿਆ ਗਿਆ, ਕਿਉਂਕਿ ਕਾਂਗਰਸ ਦੇ ਐਮਐਲਏ ਸਰਦਾਰ ਪ੍ਰਗਟ ਸਿੰਘ ਨੇ ਕੱਲ ਵਿਧਾਨ ਸਭਾ ਦੇ ਅੰਦਰ, ਮੈਂ ਸਮਝਦਾ ਕਿ ਉਹਨਾਂ ਨੇ ਕਿਹਾ, ਮੈਂ ਅਰਦਾਸ ਕਰਕੇ ਖੜਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜੋ ਬੇਅਦਬੀ ਹੋਈ ਆ, ਕਾਂਗਰਸ ਦਾ ਇੱਕ ਧੜਾ ਉਹਦੇ ਤੇ ਰਾਜਨੀਤੀ ਕਰਦਾ ਰਿਹਾ। ਅਸੀਂ ਤਾਂ ਪਹਿਲਾਂ ਤੋਂ ਇਹ ਇਲਜ਼ਾਮ ਲਾਉਂਦੇ ਰਹੇ ਹਾਂ ਵੀ ਕਾਂਗਰਸ ਇਹ ਤੇ ਸਿਆਸਤ ਕਰ ਰਹੀ ਆ, ਔਰ ਇਹ ਕੱਲ ਸੱਚ ਉਹਨਾਂ ਦੇ ਆਪਣੇ ਐਮਐਲਏ ਨੇ ਕਰ ਦਿੱਤਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਪਿੱਛੇ ਜਿਹੜਾ ਕਾਂਗਰਸ ਦਾ ਹੱਥ ਆ, ਔਰ ਕਾਂਗਰਸ ਜਿਹੜੀ ਆ ਉਹ ਸੱਚਾਈ ਸਾਹਮਣੇ ਨਹੀਂ ਲਿਆਉਣਾ ਚਾਹੁੰਦੀ। ਅਸੀਂ ਜਿੱਥੇ ਅੱਜ ਦੁਬਾਰਾ ਮੰਗ ਕਰਦੇ ਆ, ਆਮ ਆਦਮੀ ਦੀ ਸਰਕਾਰ ਆ, ਅੱਜ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਚਾਹੇ ਕਾਂਗਰਸ ਆ ਚਾਹੇ ਆਮ ਆਦਮੀ ਆ, ਉਹ ਰਾਜਨੀਤੀ ਕਰਦੀ ਰਹੀ ਆ, ਔਰ ਜਿਹੜੇ ਅਸਲ ਦੋਸ਼ੀ ਆ ਉਹ ਹਜੇ ਤੱਕ ਜਿਹੜੇ ਆ ਉਹ ਸਾਹਮਣੇ ਨਹੀਂ ਲਿਆਏ ਜਾ ਸਕੇ। ਸੋ ਕਿਤੇ ਨਾ ਕਿਤੇ ਜਿੱਥੇ ਸੱਚਾਈ ਅੱਜ ਸਾਹਮਣੇ ਆਈ ਆ, ਉੱਥੇ ਇਸ ਘਟਨਾ ਦੀ ਨਿੰਦਾ ਕਰਦੇ ਆ, ਉੱਥੇ ਮੰਗ ਕਰਦੇ ਆ ਕਿ ਅਸਲ ਜਿਹੜੇ ਦੋਸ਼ੀ ਆ, ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ ਜਾਂ ਜਿਨ੍ਹਾਂ ਨੇ ਕਰਵਾਈ ਆ, ਉਹਨਾਂ ਦੇ ਚਿਹਰੇ ਸਾਹਮਣੇ ਆਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਮ ਦੇ ਨਿਆਂ ਦੇ ਉੱਤੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮੁੱਦੇ ਦੇ ਉੱਤੇ ਰਾਜਨੀਤੀ ਵੱਖ-ਵੱਖ ਪਾਰਟੀਆਂ ਕਰ ਰਹੀਆਂ ਨੇ। ਆਪਾਂ ਤਾਂ ਬਹੁਤ ਲੰਬੇ ਸਮੇਂ ਤੋਂ ਪਹਿਲਾਂ ਹੀ ਕਹਿ ਰਹੇ ਹਾਂ ਕਿ ਇਹਦੇ ਉੱਤੇ ਰਾਜਨੀਤੀ ਜਿਹੜੀ ਆ ਲਗਾਤਾਰ ਹੋ ਰਹੀ ਹੈ। ਸਰਦਾਰ ਪ੍ਰਗਟ ਸਿੰਘ ਜਿਹੜੇ ਕਾਂਗਰਸ ਦੇ ਐਮਐਲਏ ਨੇ, ਉਹਨਾਂ ਨੇ ਵਿਧਾਨ ਸਭਾ ਦੇ ਅੰਦਰ ਇਹ ਗੱਲ ਬਿਲਕੁਲ ਕਲੀਅਰ ਕਰਤੀ। ਦੇਖੋ, ਝਾੜੂ ਵਾਲਿਆਂ ਦੀ ਹੁਣ ਸਰਕਾਰ ਬੇਸ਼ੱਕ ਰਾਜਨੀਤੀ ਦੇ ਝਾੜੂ ਵਾਲੇ ਕਰ ਹੀ ਰਹੇ ਆ, ਪਰ ਉਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਹੈ ਪੰਜ ਸਾਲ, ਉਹਨਾਂ ਨੇ ਵੀ ਰੱਜ ਕੇ ਰਾਜਨੀਤੀ ਕਰੀ ਹੈ। ਅਸੀਂ ਇਹ ਗੱਲ ਮੀਡੀਆ ਦੇ ਵਿੱਚ ਵੀ, ਆਮ ਪਬਲਿਕ ਦੇ ਵਿੱਚ ਵੀ ਵਾਰ-ਵਾਰ ਕਹਿੰਦੇ ਰਹੇ ਹਾਂ ਕਿ ਜਾਂਚ ਜਿੱਧਰ ਨੂੰ ਜਾਣੀ ਚਾਹੀਦੀ ਉੱਧਰ ਨੂੰ ਜਾ ਨਹੀਂ ਰਹੀ, ਅਸਲ ਮੁੱਦਿਆਂ ਦੇ ਉੱਤੇ ਜਾਂਚ ਨਹੀਂ ਹੋ ਰਹੀ, ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕਰਕੇ ਸਾਰਾ ਕੁਝ ਕੀਤਾ ਜਾ ਰਿਹਾ। ਪਰ ਇਹ ਗੱਲ ਉਦੋਂ ਕੱਲ ਕਲੀਅਰ ਹੋ ਗਈ ਜਦੋਂ ਸਰਦਾਰ ਪ੍ਰਗਟ ਸਿੰਘ ਜੀ ਹੁਣਾਂ ਨੇ ਵਿਧਾਨ ਸਭਾ ਦੇ ਅੰਦਰ ਇਹ ਗੱਲ ਜੱਗ ਜ਼ਾਹਰ ਕਰਤੀ ਕਿ ਕਾਂਗਰਸ ਨੇ ਲਗਾਤਾਰ ਪੰਜ ਸਾਲ, ਇਹ ਮੈਂ ਨਹੀਂ ਕਹਿ ਰਿਹਾ, ਸਰਦਾਰ ਪ੍ਰਗਟ ਸਿੰਘ ਹੁਣਾਂ ਨੇ ਜੋ ਕਿਹਾ ਮੈਂ ਤੁਹਾਨੂੰ ਦੱਸ ਰਿਹਾ, ਕਿ ਕਾਂਗਰਸ ਨੇ ਲਗਾਤਾਰ ਪੰਜ ਸਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਮੁੱਦੇ ਦੇ ਉੱਤੇ ਜਾਂਚ ਸਹੀ ਤਰੀਕੇ ਪਾਸੇ ਨਹੀਂ ਤੁਰਨ ਦਿੱਤੀ, ਕੇਵਲ ਤੇ ਕੇਵਲ ਆਪਣੀਆਂ ਸਿਆਸੀ ਰੋਟੀਆਂ ਸੇਕਣ ਲਈ ਜਾਂਚ ਨੂੰ ਲਮਕਾਇਆ, ਗਲਤ ਪਾਸੇ ਤੋਰਿਆ। ਜਿਸ ਤਰੀਕੇ ਦੇ ਨਾਲ ਉਹ ਜਾਂਚ ਨੂੰ ਗੁੰਮਰਾਹ ਕਰਕੇ ਰਾਜਨੀਤਿਕ ਫਾਇਦਾ ਲੈ ਸਕਦੇ ਸੀ, ਉਸ ਤਰੀਕੇ ਦੇ ਨਾਲ ਉਹਨਾਂ ਨੇ ਜਾਂਚ ਨੂੰ ਆਪਣੇ ਤੌਰ ਤਰੀਕਿਆਂ ਦੇ ਨਾਲ ਕਲਮਬੰਦ ਅਫਸਰਾਂ ਤੋਂ ਕਰਾਇਆ, ਪ੍ਰਚਾਰਿਆ ਗਿਆ। ਜੇ ਹੁਣ ਇੱਕ ਸੀਨੀਅਰ ਐਮਐਲਏ ਕਾਂਗਰਸ ਦਾ ਇਹ ਗੱਲ ਜੱਗ ਜ਼ਾਹਰ ਕਰ ਰਿਹਾ, ਜਿਹੜੀ ਅਸੀਂ ਲਗਾਤਾਰ ਦੋ ਹਜ਼ਾਰ ਸਤਾਰਾਂ ਤੋਂ ਕਹਿੰਦੇ ਰਹੇ ਹਾਂ ਕਿ ਜਾਂਚ ਸਹੀ ਪਾਸੇ ਨਹੀਂ ਜਾ ਰਹੀ, ਹੁਣ ਉਹਨਾਂ ਦੇ ਕਾਂਗਰਸ ਦੇ ਇੱਕ ਜ਼ਿੰਮੇਵਾਰ ਐਮਐਲਏ ਨੇ ਉਹ ਗੱਲ ਕਹਿ ਦਿੱਤੀ। ਪਰ ਸੀ ਕਿ ਬਹੁਤ ਸਾਰੇ ਸੱਜਣ ਕਾਂਗਰਸ ਦੇ ਇਸ ਗੱਲ ਤੋਂ ਲਾਹਾ ਲੈਂਦੇ ਰਹੇ, ਹੁਣ ਆਮ ਵਾਲੇ ਵੀ ਲੈ ਰਹੇ ਆ, ਆਮ ਆਦਮੀ ਪਾਰਟੀ ਵਾਲੇ ਵੀ ਲੈ ਰਹੇ ਆ, ਪਰ ਇਹਨਾਂ ਰਾਜਨੀਤਿਕ ਪਾਰਟੀਆਂ ਵੱਲੋਂ ਹੁੰਦੀਆਂ ਰਹੀਆਂ। ਸੋ ਅੱਜ ਆਪਾਂ ਸਰਦਾਰ ਬੇਅੰਤ ਸਿੰਘ, ਆਪਣੇ ਸਰਦਾਰ ਪ੍ਰਗਟ ਸਿੰਘ ਉਹਨਾਂ ਨੇ ਜਿਹੜਾ ਵਿਧਾਨ ਕਾਂਗਰਸ ਪਾਰਟੀ ਦਾ ਪੁਤਲਾ ਫੂਕਣ ਦੇ ਲਈ।
ਕਾਂਗਰਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਅਦਬੀਆਂ ਤੇ ਸਿਆਸਤ ਕਰਨ ਵਾਲੀ ਕਾਂਗਰਸ ਮੁਰਦਾਬਾਦ, ਮੁਰਦਾਬਾਦ।
ਬੁੱਢਾ ਆਏ ਕਰੋ ਯਾਰ, ਬੁੱਢਾ ਲੈ ਪਿੱਛੇ ਬੰਨੋ।
ਮੁਰਦਾਬਾਦ, ਬੇਅਦਬੀਆਂ ਤੇ ਸਿਆਸਤ ਕਰਨ ਵਾਲੀ ਮੁਰਦਾਬਾਦ, ਬੇਅਦਬੀਆਂ ਤੇ ਸਿਆਸਤ ਕਰਨ ਵਾਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਿੱਛੇ ਨੂੰ ਆ ਜਾਓ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਕਾਂਗਰਸ ਸਰਕਾਰ।
ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, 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 ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਆਸਤ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਾਂਗਰਸ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।